ਹਾਂਜੀ, ਕੀ ਪੰਜਾਬ ਵਾਲਿਓ, ਸਤਿ ਸ੍ਰੀ ਅਕਾਲ ਸਾਰੇ ਪੰਜਾਬੀਆਂ ਨੂੰ। ਬਹੁਤ ਵੱਡੀ ਅਪਡੇਟ ਆ ਗਈ ਆ ਅੱਜ ਦੇ ਦਿਨ ਦੀ, ਕਿਉਂਕਿ ਤੁਹਾਨੂੰ ਉਹਨਾਂ ਵਿਚਾਰ ਸਾਂਝੇ ਕਰਦੇ ਆ। ਜੇ ਗੱਲ ਕਰੀਏ ਬਿਕਰਮ ਸਿੰਘ ਮਜੀਠੀਆ ਦੀ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਬਹੁਤ ਹੀ ਤਕੜਾ ਤਣਾਅ, ਖਤਰਾ ਕਿਉਂਕਿ ਨਜ਼ਰ ਆ ਰਿਹਾ, ਕਿਉਂਕਿ ਕੇਂਦਰੀ ਏਜੰਸੀਆਂ ਤੋਂ ਬਿਕਰਮ ਸਿੰਘ ਮਜੀਠੀਆ ਨੂੰ ਖਤਰਾ। ਬਿਕਰਮ ਸਿੰਘ ਮਜੀਠੀਆ ਨੇ ਇੱਕ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਆ ਅਕਾਲੀ ਦਲ ਕੰਨੀਓਂ, ਕਿਉਂਕਿ ਹਾਈ ਕੋਰਟ ਨੇ ਵੀ ਆਖਿਆ ਕਿਉਂਕਿ ਵੀ ਸੁਪਰਡੈਂਟ ਤੇ ਕਿਉਂਕਿ ਸਾਰਾ ਐਕਸ਼ਨ ਆ ਜਾਊਗਾ ਜੇ ਬਿਕਰਮ ਸਿੰਘ ਮਜੀਠੀਆ ਨੂੰ ਕੁਝ ਵੀ ਹੁੰਦਾ। ਕਿਉਂਕਿ ਪਹਿਲਾਂ ਤੁਹਾਨੂੰ ਥੋੜੀ ਸਪੀਚ ਸੁਣਾ ਦਈਏ, ਬਣੇ ਰਹੋ ਵੀਡੀਓ ਤੇ ਪੰਜਾਬੀਓ, ਫੇਰ ਕਰਾਂਗੇ ਆਪਾਂ ਅਗਲੇ ਵਿਚਾਰ ਸਾਂਝੇ ਵੀ ਬਿਕਰਮ ਸਿੰਘ ਮਜੀਠੀਆ ਨਾਲ ਵੀ ਜੇਲ੍ਹ ਦੇ ਵਿੱਚ ਕੀ ਹੋ ਰਿਹਾ ਤੇ ਵੀ ਕਿੱਦਾਂ ਦਾ ਧਿਆਨ ਬਿਕਰਮ ਸਿੰਘ ਮਜੀਠੀਆ ਦਾ ਕਿੱਧਰ ਜਾ ਰਿਹਾ। ਤੇ ਆ ਸੁਣੋ ਯਾਰਾ ਥੋੜੀ ਸਪੀਚ।
ਸਾਹਮਣੇ ਆਈ ਕਿ ਕੇਂਦਰੀ ਏਜੰਸੀਆਂ ਨੇ ਪੰਜਾਬ ਦੀਆਂ ਏਜੰਸੀਆਂ ਨੂੰ ਇਹ ਅਲਰਟ ਭੇਜਿਆ ਹੈ ਕਿ ਮਜੀਠੀਆ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ। ਬੱਬਰ ਖਾਲਸਾ ਇੰਟਰਨੈਸ਼ਨਲ ਵਰਗੀਆਂ ਜੋ ਜਥੇਬੰਦੀਆਂ ਹਨ, ਉਹਨਾਂ ਤੋਂ ਜਾਨ ਦਾ ਖਤਰਾ ਹੈ ਬਿਕਰਮ ਮਜੀਠੀਆ ਨੂੰ। ਇਹਨਾਂ ਖਬਰਾਂ ਦੇ ਸਾਹਮਣੇ ਆਉਣ ਤੋਂ ਬਾਅਦ ਅਕਾਲੀ ਦਲ ਨੇ ਦਾਅਵਾ ਕੀਤਾ ਸੀ ਕਿ ਪੰਜਾਬ ਦੀ ਸਰਕਾਰ ਬਿਕਰਮ ਮਜੀਠੀਆ ਨੂੰ ਆਪ ਹੀ ਜਾਨੋਂ ਮਾਰਨਾ ਚਾਹੁੰਦੀ ਹੈ, ਮਰਵਾਉਣਾ ਚਾਹੁੰਦੀ ਹੈ। ਸੁਖਬੀਰ ਬਾਦਲ ਨੂੰ ਅਤੇ ਬਿਕਰਮ ਮਜੀਠੀਆ ਨੂੰ ਪੰਜਾਬ ਦੀ ਸਰਕਾਰ ਮਾਰ ਦੇਣਾ ਚਾਹੁੰਦੀ ਹੈ। ਸੁਖਬੀਰ ਬਾਦਲ ਤੇ ਗੋਲੀ ਚਲਵਾਈ ਜਾ ਚੁੱਕੀ ਹੈ ਅਤੇ ਜੇਲ੍ਹ ਦੇ ਵਿੱਚ ਮਜੀਠੀਆ ਨੂੰ ਵੀ ਮਰਵਾਇਆ ਜਾ ਸਕਦਾ ਹੈ। ਅਕਾਲੀ ਦਲ ਨੇ ਚੰਡੀਗੜ੍ਹ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਇਹ ਦੋਸ਼ ਲਾਏ ਸਨ। ਹੁਣ ਮਾਮਲਾ ਹਾਈ ਕੋਰਟ ਤੱਕ ਪਹੁੰਚਾਇਆ ਗਿਆ ਅਕਾਲੀ ਦਲ ਦੇ ਵੱਲੋਂ, ਤਾਂ ਜਾਗਰਣ ਦੀ ਰਿਪੋਰਟ ਸਾਹਮਣੇ ਆਈ ਹੈ ਕਿ ਹਾਈ ਕੋਰਟ ਨੇ ਪੰਜਾਬ ਪੁਲਿਸ ਨੂੰ ਇਸ ਮਸਲੇ ਦੇ ਵਿੱਚ ਚੇਤਾਵਨੀ ਦਿੱਤੀ ਹੈ ਕਿ ਜੇਕਰ ਮਜੀਠੀਆ ਦੀ ਸੁਰੱਖਿਆ ਦੇ ਵਿੱਚ ਕੋਤਾਹੀ ਹੋਈ ਤਾਂ ਇਸ ਦੇ ਲਈ ਏਡੀਜੀਪੀ ਜੇਲ੍ਹਾਂ ਅਤੇ ਨਾਭਾ ਜੇਲ੍ਹ ਦੇ ਸੁਪਰੀਡੈਂਟ ਜ਼ਿੰਮੇਵਾਰ ਹੋਣਗੇ। ਮਜੀਠੀਆ ਦੀ ਸੁਰੱਖਿਆ ਦਾ ਮਾਮਲਾ ਅਦਾਲਤ ਤੱਕ ਅਕਾਲੀ ਦਲ ਦੇ ਵਕੀਲਾਂ ਦੇ ਵੱਲੋਂ ਲਿਜਾਇਆ ਗਿਆ, ਜਿਸ ਤੋਂ ਬਾਅਦ ਹੁਣ ਹਾਈ ਕੋਰਟ ਨੇ ਇਹ ਸਖਤ ਹਦਾਇਤਾਂ ਪੰਜਾਬ ਪੁਲਿਸ ਨੂੰ ਦਿੱਤੀਆਂ ਨੇ ਅਤੇ ਪੰਜਾਬ ਪੁਲਿਸ ਸੁਰੱਖਿਆ ਯਕੀਨੀ ਬਣਾਵੇ। ਇੱਥੇ ਗੱਲ ਚਰਚਾ ਦੇ ਵਿੱਚ ਇਹ ਵੀ ਬਣੀ ਹੋਈ ਹੈ ਕਿ ਬਿਕਰਮ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਤੋਂ ਪਹਿਲਾਂ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਦੀ ਸੁਰੱਖਿਆ ਪੰਜਾਬ ਸਰਕਾਰ ਦੇ ਵੱਲੋਂ ਘਟਾ ਦਿੱਤੀ ਗਈ ਹੈ। ਮਾਮਲਾ ਅਦਾਲਤ ਦੇ ਵਿੱਚ ਵੀ ਪਹੁੰਚਿਆ ਸੀ, ਪਰ ਉਸ ਵੇਲੇ
ਹਾਂਜੀ, ਕੀ ਪੰਜਾਬ ਵਾਲਿਓ, ਇਹ ਤੁਸੀਂ ਸੁਣ ਹੀ ਚੁੱਕੇ ਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਖੁਦ ਆਪਦੇ ਮੂੰਹੋਂ ਕਿਹਾ ਸੀ, ਇੱਕ ਬਿਆਨ ਦਿੱਤਾ ਸੀਗਾ ਵੀ ਜੋ ਪੰਜਾਬ ਸਰਕਾਰ ਨੇ, ਕਿਉਂਕਿ ਪੰਜਾਬ ਪੁਲਿਸ ਨੇ, ਕਿਉਂਕਿ ਵੀ ਥੋੜਾ ਜਿਹਾ ਮੰਨ ਲਓ ਬਿਕਰਮ ਸਿੰਘ ਮਜੀਠੀਆ ਤੋਂ ਹੱਥ ਚੱਕਤਾ ਸੀਗਾ, ਕਿਉਂਕਿ ਵੀ ਬਿਕਰਮ ਸਿੰਘ ਮਜੀਠੀਆ ਨੂੰ ਪਹਿਲਾਂ ਚੰਗੀ ਤਰ੍ਹਾਂ ਉਹਦੀ ਸੁਰੱਖਿਆ ਕਰਦੇ ਸੀਗੇ, ਵੀ ਹੁਣ ਬਿਕਰਮ ਸਿੰਘ ਮਜੀਠੀਆ ਦੀ ਇੰਨੀ ਹੁਣ ਦੇਖਭਾਲ ਨਹੀਂ ਹੋ ਰਹੀ, ਹੁਣ ਗੌਰ ਨਹੀਂ ਹੋਣੀ, ਕਿਉਂਕਿ ਸੁਖਬੀਰ ਸਿੰਘ ਬਾਦਲ ਤੇ ਤਾਂ ਗੋਲੀ ਚਲਾ ਹੀ ਚੁੱਕਿਆ। ਜੇ ਗੱਲ ਕਰੀਏ ਹੁਣ ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚ ਇੱਕ ਬਹੁਤ ਹੀ ਵੱਡਾ ਖਤਰਾ ਨਜ਼ਰ ਆਇਆ। ਜੇ ਬਿਕਰਮ ਸਿੰਘ ਮਜੀਠੀਆ ਨੇ ਫੇਰ ਹੀ ਮੰਨ ਲਓ ਬਿਆਨ ਦਿੱਤਾ ਵੀ ਮੈਨੂੰ ਕੇਂਦਰੀ ਏਜੰਸੀਆਂ ਤੋਂ ਵੀ ਖਤਰਾ, ਵੀ ਦੂਜਾ ਨੰਬਰ ਕਿਸੇ ਹੋਰ ਜੇਲ੍ਹ ਦੇ ਵਿੱਚ ਮੰਗਿਆ ਵੀ ਸ਼ਿਫਟ ਕਰ ਦਿਓ ਮੈਨੂੰ। ਜੇ ਹੁਣ ਗੱਲ ਕਰੀਏ ਆਪਾਂ, ਸੁਖਬੀਰ ਸਿੰਘ ਬਾਦਲ ਤੇ ਪਹਿਲਾਂ ਗੋਲੀ ਚੱਲੀ ਆ ਤੇ ਕਿਉਂਕਿ ਸੁਖਬੀਰ ਸਿੰਘ, ਜੇ ਹੁਣ ਗੱਲ ਕਰੀਏ, ਸੌਰੀ, ਬਿਕਰਮ ਸਿੰਘ ਮਜੀਠੀਆ ਦੀ, ਬਿਕਰਮ ਸਿੰਘ ਮਜੀਠੀਆ ਨੇ ਇੱਕ ਹੋਰ ਬਿਆਨ ਦਿੱਤਾ ਵੀ ਮੈਨੂੰ ਪੰਜਾਬ ਸਰਕਾਰ ਤੋਂ ਵੀ ਖਤਰਾ, ਵੀ ਮੈਨੂੰ ਪੰਜਾਬ ਸਰਕਾਰ ਮਾਰਨਾ ਚਾਹੁੰਦੀ ਆ ਖੁਦ, ਵੀ ਪੰਜਾਬ ਸਰਕਾਰ ਤੋਂ ਮੈਨੂੰ ਖਤਰਾ ਖੁਦ, ਜਿਹੜੀ ਅੱਜ ਦੀ ਪੰਜਾਬ ਸਰਕਾਰ ਚੱਲੀ ਜਾਂਦੀ ਆ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਤੋਂ ਵੀ ਮੈਨੂੰ ਪੂਰਾ ਖਤਰਾ ਡਟ ਕੇ। ਸੋ ਪੰਜਾਬੀਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਮੁੱਦੇ ਸੁਣਨ ਦੇ ਲਈ। ਬੈਲ ਔਰ ਘੰਟੀ ਦਾ ਬਟਨ ਜ਼ਰੂਰ ਦਬਾਉਣਾ। ਨਵੀਂ ਤੋਂ ਨਵੀਂ ਅਪਡੇਟ ਲੈ ਕੇ ਮਿਲਦੇ ਰਵਾਂਗੇ। ਧੰਨਵਾਦ ਜੀ।